ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Rishte he Rishte Bathinda channel ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਾਡੇ ਕੋਲ ਅੱਜ ਦਾ ਰਿਸ਼ਤਾ ਜ਼ਿਲ੍ਹਾ ਸੰਗਰੂਰ ਤੋਂ ਆ। ਕਾਸਟ ਹੈ ਮਜ਼੍ਹਬੀ ਸਿੱਖ, ਲੜਕੀ ਦਾ ਰਿਸ਼ਤਾ ਹੈ ਜੀ। ਲੜਕੀ ਡਿਵੋਰਸੀ ਆ ਤੇ ਇਹਨਾਂ ਕੋਲ 4 ਸਾਲ ਦੀ ਬੇਟੀ ਆ। ਲੜਕੀ ਦੀ ਡੇਟ ਆਫ ਬਰਥ 1996। ਇਹਨਾਂ ਦੀ ਹਾਈਟ ਆ 5 ਫੁੱਟ 3 ਇੰਚ। ਇਹਨਾਂ ਨੇ ਸਟੱਡੀ ਕੀਤੀ ਆ BA, ITI computer operator, ETT CTET clear ਤੇ ਲੜਕੀ ਪ੍ਰਾਈਵੇਟ ਟੀਚਰ ਹੈ। ਇਹ ਅਦਰ ਕਾਸਟ ਰਿਸ਼ਤਾ ਕਰ ਦੇਣਗੇ। ਅਗਰ ਲੜਕਾ ਡਿਵੋਰਸੀ ਹੈ ਤੇ ਲੜਕੇ ਕੋਲ ਇੱਕ ਬੱਚਾ ਹੈ ਤਾਂ ਵੀ ਇਹ ਰਿਸ਼ਤਾ ਕਰ ਦੇਣਗੇ ਜੀ। ਇਹਨਾਂ ਨੂੰ ਲੜਕਾ ਕੋਈ ਗੌਰਮੈਂਟ ਜੋਬ ਵਾਲਾ ਚਾਹੀਦਾ ਹੈ ਤੇ ਜਾਂ ਕੋਈ ਲੜਕਾ ਜਿਸ ਦਾ ਕੋਈ ਆਪਣਾ ਵਧੀਆ ਕਾਰੋਬਾਰ ਹੋਵੇ। ਜਿਸ ਵੀ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਉਹ ਸਾਡੇ ਨਾਲ ਸੰਪਰਕ ਕਰਕੇ ਇਸ ਰਿਸ਼ਤੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।